ਝੱਜਾ ਉਰਝਿ ਸੁਰਝਿ ਨਹੀ ਜਾਨਾ।
ਝੱਜਾ ਉਲਝੀ, ਹੁਣ ਦੂਆ ਪੱਖ ਲੈ ਲਿਆ, ਜਿਹੜੇ ਉਲਝੇ ਹੋਏ ਮੱਤਾਂ ਨੇ। ਇਹ ਤਾਂ ਦੱਸਦੀ ਨਾ Gurmat ਇੱਥੇ ਤੱਕ ਸਿਰੇ ਪਹੁੰਚਾਤਾ Gurmat ਨੇ। ਤਬ ਜਾਏ ਜੋਤ ਉਜਾਰੋ ਲੈ, ਜੋਤ ਨਾਲ ਜੋੜਤਾ, ਜੋਤੀ ਜੋਤ ਮਿਲ ਜਾਂਦੀ ਹੈ। ਇੱਥੋਂ ਕਹਾਣੀ ਸ਼ੁਰੂ ਕਰਕੇ ਐਂਡ ਤੱਕ ਦੱਸਤੀ। ਹੁਣ ਪੱਖ ਸ਼ੁਰੂ ਕਰ ਲਿਆ ਸੰਸਾਰੀ ਮੱਤਾਂ ਦਾ, ਜਿਹੜੇ Gurmat ਨਹੀਂ ਜਾਣਦੇ। ਮੱਤਾਂ ਉਹਨਾਂ ਨੇ ਪੈਰਲਲ ਬਣਾਈਆਂ ਹੋਈਆਂ ਨੇ ਜ਼ਰੂਰ, ਪ੍ਰਚਾਰ ਧਰਮ ਦਾ ਹੀ ਕਰ ਰਹੇ ਨੇ। ਉਹ ਕੀ ਕਰ ਰਹੇ ਨੇ? ਉਹ ਕੀ ਕਰ ਰਹੇ ਨੇ? ਝੱਜਾ ਉਰਝੀ, ਜਿਹੜੀ ਮੱਤ ਉਲਝ ਜਵੇ ਨਾ, ਉਹ ਆਪਣੇ ਆਪ ਨਹੀਂ ਸੁਲਝਦੀ ਹੁੰਦੀ। ਜਿਹੜੀ ਬੁੱਧ ਉਲਝ ਜਵੇ ਨਾ, ਉਹ ਆਪਣੇ ਆਪ ਕਦੇ ਨਹੀਂ ਸੁਲਝੀ। ਇਸ ਨੂੰ ਅਸੀਂ ਕਹਿੰਦੇ ਗੁਰ ਬਿਨ ਗਿਆਨ ਨਹੀਂ ਹੋਏ। ਕੋਈ ਸੁਲਝਾਉਣ ਵਾਲਾ ਉਹਨੂੰ ਚਾਹੀਦਾ। ਹੁਣ ਜਿਨ੍ਹਾਂ ਲੋਕਾਂ ਦੀ ਮੱਤ ਉਲਝੀ ਹੋਈ ਹੈ, ਆਪਣੇ ਆਪ ਸੁਲਝ ਜਾਣਗੇ, ਹੋ ਨਹੀਂ ਸਕਦਾ। ਸਾਰੀਆਂ ਮੱਤਾਂ ਤੇ ਵੱਲ ਇਸ਼ਾਰਾ ਹੈ। ਖੁਦ ਕਬੀਰ ਦੇ ਤਜਰਬੇ 'ਚ ਇਹ ਗੱਲ ਆਈ ਹੋਈ ਹੈ। ਜਦੋਂ ਕਬੀਰ ਉਲਝ ਗਿਆ ਸੀ, ਉਲਝੀ ਹੋਈ ਮੱਤ ਸੀ ਇਹਦੇ ਕੋਲ, ਮਾਲਾ ਫੇਰਦਾ ਸੀ, ਉਲਝਾ ਦਿੱਤਾ ਸੀ, ਉਲਝਾਇਆ ਕਿਹਨੇ? ਉਲਝਿਆ ਹੋਇਆ ਨੇ। ਉਹਨਾਂ ਨੂੰ ਬਥੇਰਾ ਕਹਿੰਦਾ ਰਿਹਾ, ਉਹਨਾਂ ਨਹੀਂ ਇਹਨੂੰ ਸੈਟੀਸਫਾਈ ਕਰਾ ਸਕਿਆ, ਕਿਉਂਕਿ ਉਹ ਉਲਝੇ ਹੋਏ ਸੀ, ਸੁਲਝਣਾ ਜਾਣਦੇ ਹੀ ਨਹੀਂ ਸੀ ਵਿਚਾਰੇ, ਉਹ ਵੀ ਕੀ ਕਰਦੇ। ਉਹ ਤਾਂ ਜਿਹੜਾ ਇਹਨੇ ਗਾਹਾਂ ਜਾ ਕੇ ਮਗਰ ਜੋ ਪੜ੍ਹਿਆ, ਉਹ ਸੁਲਝਿਆ ਹੋਇਆਂ ਦੀ ਗੱਲ ਦੱਸੀ ਹੋਈ ਸੀ, ਜਿਵੇਂ Gurbani ਹੈ ਸਾਡੀ, ਉਹ ਸੁਲਝਿਆ ਹੋਇਆਂ ਦੀ ਗੱਲ ਸੀ, ਕਹੀ ਹੋਈ ਲਿਖਤ ਅੱਖਰੀ ਰੂਪ ਦੇ ਵਿੱਚ ਸੀ। ਉਹ ਗ੍ਰੰਥ ਸੁਲਝਿਆ ਹੋਇਆਂ ਦੇ ਲਿਖੇ ਹੋਏ ਸੀ। ਕਹਿੰਦੇ ਉਲਝੀ ਹੋਈ ਬੁੱਧ ਆਪਣੇ ਆਪ ਵਿੱਚ ਸੁਲਝਵੇ, ਇਹ ਹੋ ਨਹੀਂ ਸਕਦਾ। ਸੁਲਝਣਾ ਜਾਣਦੀ ਨਹੀਂ ਹੁੰਦੀ, ਉਲਝਣਾ ਸਾਰੇ ਹੀ ਜਾਣਦੇ ਨੇ। ਫਾਂਸਨ ਕੀ ਵਿਧੀ ਸਭ ਕੋ ਜਾਣੈ, ਫਸਣ ਦੀ ਔਰ ਫਸਾਉਣ ਦੀ ਵਿਧੀ ਸਾਰੇ ਜਾਣਦੇ ਨੇ। ਸਾਰੀਆਂ ਸੰਸਾਰ ਦੀਆਂ ਮੱਤਾਂ ਇਸ ਚੀਜ਼ ਵਿੱਚ ਮਹਾਰਤ ਰੱਖਦੀਆਂ ਨੇ ਕਿ ਦੂਏ ਨੂੰ ਫਸਾਉਣਾ ਕਿਵੇਂ, ਇਹਦੇ ਚ ਉਹਨਾਂ ਦੀ ਪੂਰੀ ਮਹਾਰਤ ਹੈ। ਸੰਤ ਸਾਰੇ ਮਹਾਰਤ ਰੱਖਦੇ ਨੇ ਕਿ ਬੰਦੇ ਨੂੰ ਫਸਾਉਣਾ ਕਿਵੇਂ। ਥੋੜਾ ਜਿਹਾ ਗਿਆਨ ਪੜ੍ਹਦੇ ਨੇ, ਫਸਾਉਣ ਵਾਸਤੇ ਪੜ੍ਹਦੇ ਨੇ। ਹਿਰਨਾ ਬਾਜਾ ਤੇ ਸਿਕਦਾਰਾਂ ਤਿੰਨਾਂ ਪੜਿਆ ਨੌ, ਫਾਹੀ ਲੱਗੀ ਜਾਤ ਫਾਹਨ।
ਤਿਨਾ ਪੜਿਆ ਅੱਗੇ ਨਹੀਂ।
ਔਰ ਇੱਕ ਗੱਲ ਹੋਰ ਹੈ, ਜਾਤ ਤੇ ਫਸਾ ਸਕਦੇ ਨੇ, ਜਾਨਵਰ ਨੂੰ ਫਸਾ ਕੇ ਦਿਖਾਉਣ, ਆਦਮੀ ਤੋਂ ਬਿਨਾਂ ਕਿਸੇ ਨੂੰ ਫਸਾ ਕੇ ਦਿਖਾਉਣ। ਹੋਰ ਫਸਾ ਦੇਣਗੇ? ਕਿਉਂ ਨਹੀਂ ਫਸਾ ਸਕਦੇ? ਬਸ ਆਦਮੀ ਉਹ ਹੈ ਜਿਹੜਾ ਇਸ ਸਟੇਜ ਤੇ ਆ ਕੇ ਫਸ ਵੀ ਸਕਦਾ, ਨਿਕਲ ਵੀ ਸਕਦਾ।
ਛੁੱਟ ਗਈ।
ਦੂਜੇ ਜਾਨਵਰ ਨਿਕਲਣਗੇ ਨਿਕਲਣਗੇ, ਫਸ ਸਕਦੇ ਹੀ ਨਹੀਂ। ਹੋਰ ਕਿਸੇ ਪੌੜੀ ਤੇ ਕੋਈ ਖਤਰਾ ਹੀ ਨਹੀਂ। ਨਾ ਉਹਨਾਂ ਦੇ ਇਹੋ ਜਿਹਾ ਉਪਦੇਸ਼ ਹੈ, ਨਾ ਉਹਨਾਂ ਦੇ ਇਹੋ ਜਿਹਾ ਧਰਮ ਹੈ, ਨਾ ਉਹਨਾਂ ਦੇ ਕੋਈ ਗ੍ਰੰਥ ਨੇ। ਉਹਨਾਂ ਨੇ ਇਹੋ ਜਿਹਾ ਕੋਈ ਬਣਾਇਆ ਨਹੀਂ, ਫਸਣ ਦਾ ਉਹਨਾਂ ਨੂੰ ਖਤਰਾ ਹੈ ਨਹੀਂ। ਜਿੰਨੇ ਅਸੀਂ ਜ਼ਿਆਦਾ ਧਰਮ ਬਣਾਏ ਨੇ, ਸਭ ਦੁਕਾਨਾਂ ਫਸਾਉਣ ਦੀਆਂ ਨੇ।
ਉਹਨਾਂ ਚ ਹੇਠ ਠੱਗ ਹੈ ਹੀ
ਅਕਲ ਥੋੜੀ ਹੈ ਤਾਂ ਨਹੀਂ ਠੱਗਣ। ਸਾਡੇ ਕੋਲ ਅਕਲ ਜ਼ਿਆਦਾ ਸੀ,
ਠੱਗ ਵੀ ਬਣ ਗਏ।
ਅਸੀਂ ਕਿਹਾ ਵੀ ਬੈਠੇ ਖਾਈਏ, ਅਕਲ ਦੇ ਜ਼ੋਰ ਨਾਲ ਖਾਈਏ, ਉਹ ਸਰੀਰ ਦੇ ਜ਼ੋਰ ਨਾਲ ਖਾਂਦੇ ਨੇ ਸਾਰੇ, ਚਾਹੇ ਕੋਈ ਕਮਜ਼ੋਰ ਹੈ ਚਾਹੇ ਕੋਈ ਤਾਕਤਵਰ ਹੈ। ਖੰਭ ਮਾਰਦੇ ਨੇ, ਉੜ ਕੇ ਜਾਂਦੇ ਨੇ, ਕੋਈ ਤੁਰ ਕੇ ਜਾਂਦਾ, ਕੋਈ ਭੱਜ ਕੇ ਜਾਂਦਾ, ਆਪਣੀ ਤਾਕਤ ਨਾਲ ਕੋਈ ਸ਼ਿਕਾਰ ਮਾਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਉਹ ਸਾਰੇ ਆਪਣੇ ਸਰੀਰ ਦੇ ਇਸਤੇਮਾਲ ਨਾਲ ਉਹਨਾਂ ਦੀ ਖੁਰਾਕ। ਅਸੀਂ ਇਹ ਦੇਖਦੇ ਹਾਂ ਵੀ ਕਮਾਉਣ ਲੋਕ ਖਾਈਏ ਅਸੀਂ, ਫਾਹੀ ਲੱਗੀ ਜਾਤ ਫਾਹਨ, ਬਹੁਤ ਬੜਾ ਅਪਰਾਧ ਹੈ, ਅੱਗੇ ਨਹੀਂ ਥਾਂ, ਅੱਗੇ ਕੋਈ ਜਗ੍ਹਾ ਨਹੀਂ ਹੋਣੀ। ਸੱਚਖੰਡ ਤੇ ਉਹਨਾਂ ਦੀ ਜਗ੍ਹਾ ਮਤਲਬ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਬਹੁਤ ਬੜਾ ਅਪਰਾਧ ਹੈ ਜੇ ਇਕੱਲੇ ਇਸ ਹੀ ਨੁਕਤੇ ਦਾ ਪ੍ਰਚਾਰ ਕੀਤਾ ਜਾਵੇ, ਨਫ਼ਰਤ ਨਾਲ ਨਾ ਕੀਤਾ ਜਾਵੇ, ਸਮਝਾ ਕੇ ਕੀਤਾ ਜਾਵੇ। ਉਹ ਅਗਿਆਨਤਾ ਵਸੇ ਕਰ ਰਹੇ ਨੇ, ਅਗਿਆਨਤਾ ਕਰਕੇ ਹੀ ਲੋਭ ਹੁੰਦਾ, ਅਗਿਆਨਤਾ ਕਰਕੇ ਹੀ ਹੰਕਾਰ ਹੁੰਦਾ। ਬਈ ਤੁਸੀਂ ਆਪਣਾ ਕਿਉਂ ਨੁਕਸਾਨ ਕਰ ਰਹੇ ਹੋ? ਤੁਸੀਂ ਚਲੋ ਪ੍ਰਚਾਰ ਕਰੋ, ਪਰ ਤੁਸੀਂ ਪ੍ਰਚਾਰ ਜਿਹੜੀ ਕਮੀ ਹੈ ਉਹ ਤਾਂ ਦੂਰ ਕਰ ਲਓ ਆਪਣੀ। ਚਲੋ ਤੁਸੀਂ ਬਣੇ ਰਹੋ, Guru ਵੀ ਬਣੇ ਰਹੋ, ਕਹੋਦੇ ਰਹੋ, ਜੋ ਵੀ ਮਰਜ਼ੀ ਕਹੀ ਜਾਓ, ਪਰ ਕਮ ਸੇ ਕਮ ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਕੋਲ ਛੁੱਟਣ ਦੀ ਵਿਧੀ ਹੈ। ਜੇ ਨਹੀਂ ਹੈ, ਪਹਿਲਾਂ ਆਪ ਸਮਝੋ, ਉਹਦਾ ਪ੍ਰਚਾਰ ਕਰੋ, ਫਿਰ ਪਰਉਪਕਾਰ ਹੈ। ਪਰ ਤੁਸੀਂ ਗਲਤ ਪ੍ਰਚਾਰ ਕਰ ਕਰਕੇ ਨਾਲੇ ਤਾਂ ਲੋਕਾਂ ਨੂੰ ਫਸਾਉਣ ਨਾਲੇ ਆਪ ਫਸੇ ਹੋਏ ਹੋ। ਤੁਸੀਂ ਤਾਂ ਸਗੋਂ ਅਪਰਾਧ ਕਰੀ ਜਾਂਦੇ ਹੋ। ਜਾਂ ਤੁਸੀਂ ਸਾਨੂੰ ਸਮਝਾਓ ਵੀ ਅਪਰਾਧ ਕਿਉਂ ਨਹੀਂ ਹੈ।
ਹਟ ਸਕਦੇ ਨੇ। ਪਰ ਇਹ ਵਿਧੀ ਵੀ ਹੈ ਜੋ ਆਊਟ ਨਹੀਂ ਹੈ ਪਬਲਿਕ ਦੇ ਵਿੱਚ। ਪਬਲਿਕ ਦੇ ਵਿੱਚ 250 ਸਾਲ ਦੀ ਇਹ ਪਤਾ ਵੀ ਹੈ ਨਹੀਂ, ਜੇ ਹੈ ਵੀ ਤਾਂ ਬਿਲਕੁਲ ਕਲੀਅਰ ਨਹੀਂ ਹੈ ਲੋਕਾਂ ਨੂੰ ਗੱਲ, ਲੋਕਾਂ ਨੂੰ ਕਲੀਅਰ ਨਹੀਂ ਹੈ। ਕਰਦੇ ਨੇ ਅੱਧ ਪਚੱਧ ਗੱਲ, ਕੋਸ਼ਿਸ਼ ਕਰ ਰਹੇ ਨੇ, ਪਰ ਜੇ ਕਲੀਅਰ ਹੋ ਜਵੇ, ਜਿਹੜੇ ਆਦਮੀ ਅੱਧ ਪਚੱਧ ਗੱਲ ਕਰਦੇ ਨੇ ਉਹਨਾਂ ਨੂੰ ਕਲੀਅਰ ਹੋ ਜਵੇ ਤਾਂ ਬੜੇ ਸੌਖੇ ਤਰੀਕੇ ਨਾਲ, ਹੁਣ ਤਾਂ ਸਾਡੇ ਕੋਲ ਸਾਧਨ ਬੜੇ ਨੇ, ਪ੍ਰਚਾਰ ਹੋ ਸਕਦਾ ਹੈ। ਬਹੁਤ ਸਾਰੇ ਲੋਕ ਹੋਰ ਵੀ ਸਿਆਣੇ ਨੇ, ਉਹ ਦੂਜਿਆਂ ਨੂੰ, ਉਹਨਾਂ ਨੂੰ ਜਿਹੜੇ ਪਖੰਡੀ ਨੇ, ਕਮ ਸੇ ਕਮ ਜਿਹੜਾ ਜੇ ਮੰਨਣਗੇ ਨਹੀਂ ਤੇ ਚੁੱਪ ਕਰ ਜਾਣਗੇ। ਜਿਨ੍ਹਾਂ ਨੇ ਨਹੀਂ ਮੰਨਣੀ ਨਾ ਇਹ ਗੱਲ, ਤਾਂ ਚੁੱਪ ਕਰ ਜਾਣਗੇ, ਉਹ ਸੀਮਤ ਦਾਇਰੇ 'ਚ ਹੋ ਜਾਣਗੇ, ਸੁੰਗੜ ਕੇ ਰਹਿ ਜਾਣਗੇ। ਉਹਨਾਂ ਤੋਂ ਉਹਨਾਂ ਦੇ ਚੇਲੇ ਬਾਗੀ ਹੋ ਜਾਣਗੇ ਸਾਰੇ। ਸਮਝਾਉਣੇ ਵਾਲੇ ਹੋਰ ਬਥੇਰੇ ਹੁੰਦੇ ਨੇ। ਚੋਰੀ ਹੈ, ਚੋਰ ਵੀ ਹੈਗੇ ਨੇ, ਸਮਝਾਉਣੇ ਵਾਲੇ ਵੀ ਬਹੁਤ ਨੇ ਵੀ ਚੋਰੀ ਨਹੀਂ ਕਰਨੀ, ਤਾਂ ਜਣਾ ਖਣਾ ਨਹੀਂ ਚੋਰ ਬਣਦਾ। ਬੁਰਾਈ ਦੇ ਖਿਲਾਫ ਸਮਝਾਉਣੇ ਵਾਲੇ ਜ਼ਿਆਦਾ ਨੇ, ਬੁਰਾਈ ਵੱਲ ਪ੍ਰੇਰਿਤ ਕਰਨ ਵਾਲੇ ਥੋੜੇ ਨੇ, ਤਾਂ ਬੁਰਾਈ ਤੋਂ ਲੋਕ ਬਚੇ ਹੋਏ ਨੇ। ਸੌਖੀ ਗੱਲ ਹੈ ਨਾ, ਉਹ ਸਮਝ ਆਈ ਹੋਈ ਹੈ ਲੋਕਾਂ ਨੇ। ਇਹ ਵੀ ਜੇ ਆਮ ਪਬਲਿਕ ਦੇ ਸਮਝ ਆ ਜਾਵੇ ਗੱਲ, ਸਮਝਾ ਦਿੱਤੀ ਜਾਵੇ, ਪਬਲਿਕ ਹੀ ਪ੍ਰਚਾਰ ਕਰੇ ਇਹਦਾ ਅਸਲ ਦੇ ਵਿੱਚ। ਘਰ ਦੇ ਵਿੱਚ ਘਰ ਦੇ ਪ੍ਰਚਾਰ ਕਰਨ ਬੱਚਿਆਂ ਨੂੰ, ਘਰ ਦੇ ਲੈਵਲ ਤੇ ਸ਼ੁਰੂ ਹੋਣੀ ਹੈ। ਉਦੋਂ ਸਿਆਣਾ ਕੋਈ ਮਹੱਲੇ ਦੇ ਲੈਵਲ ਤੇ ਹੁੰਦਾ। ਸਿਆਣੇ ਤਾਂ ਹੈਗੇ ਹੀ ਨੇ ਲੋਕ, ਕੋਈ ਔਖਾ ਨਹੀਂ ਹੈ। ਪਰ ਸਟਾਰਟ ਦੇ ਵਿੱਚ ਪ੍ਰਚਾਰ ਹੈ, ਸਟਾਰਟ ਤੋਂ ਹੀ ਗੱਲ ਸਮਝ ਆ ਜਾਵੇ, ਕੋਈ ਔਖਾ ਨਹੀਂ ਹੈ, ਸਾਰੀ ਗੱਲ ਬਦਲ ਜੂਗੀ। ਹਵਾ ਹੀ ਹੈ ਨਾ, ਹਵਾ ਹੀ ਬਦਲ ਜਾਣੀ। ਹਵਾ ਕੀ ਬਦਲਣੀ, ਜਿਹੜੀ ਬੋਲਦੇ ਉਹ ਬਦਲ ਜਾਣੀ ਹੈ, ਹੋਰ ਹਵਾ ਤਾਂ ਇਹੀ ਰਹਿਣੀ ਹੈ ਬਾਹਰ ਤਾਂ। ਬੋਲ ਚਾਲ ਦੀ ਭਾਸ਼ਾ ਬਦਲ ਜਾਣੀ ਹੈ, ਬੋਲ ਚਾਲ ਦੀ ਭਾਸ਼ਾ ਜਾਂ ਬਦਲਦੀ ਹੈ, ਉਹਦੇ ਨਾਲ ਹਵਾ ਬਦਲ ਜਾਣੀ ਹੈ, ਸਿੱਖਿਆ ਬਦਲ ਜਾਣੀ ਹੈ।
ਮੁੰਡੇ ਬਾਹਰ ਅੱਜ
ਸਿੱਖਿਆ ਨਾਲ ਆਚਰਣ ਦਾ ਫਰਕ ਪੈਂਦਾ। ਹਾਂਜੀ,
ਝੱਜਾ ਉਰਝ ਸੁਰਝ ਨਹੀਂ ਜਾਨਾ, ਰਹਿਓ ਝਝਕ ਨਾਹੀ ਪਰਵਾਨਾ।
ਹੁਣ ਜਿਹੜੇ ਉਲਝੇ ਹੋਏ ਨੇ ਉਹ ਵਿਚਾਰੇ ਝੱਖ ਮਾਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਨਿਕਲਣ ਦੀ,
ਗਲਤ ਨਹੀਂ
ਪਰ ਨਹੀਂ ਨਿਕਲ ਨਹੀਂ ਸਕਦੇ। ਸੜ ਜਾ, ਕਿਉਂ ਨਹੀਂ ਨਿਕਲ ਰਹੇ?
ਕੋਈ ਸੰਸਾਰੀ ਬੁੱਧੀ
ਪੁੰਨ ਪਾਪ ਨੂੰ ਮੰਨ ਰਹੇ ਨੇ ਇੱਕ ਪਾਸੇ, ਇੱਕ ਪਾਸੇ ਕਹਿੰਦੇ ਨੇ ਆਤਮਾ ਅਮਰ ਹੈ।
ਇੱਕ ਪਾਸੇ ਕਹਿੰਦੇ ਨੇ ਪਰਮੇਸ਼ਰ ਦਾ ਕੀਤਾ ਸਭ ਕੁਝ ਹੁੰਦਾ ਹੈ, ਇੱਕ ਪਾਸੇ ਕਹਿ ਰਹੇ ਨੇ ਅਸੀਂ ਕੁਝ ਕਰ ਸਕਦੇ ਹਾਂ। ਬਸ ਇਹਨਾਂ ਦੋਵਾਂ ਸੁਰਾਂ ਚ ਉਲਝੇ ਹੋਏ ਨੇ।
ਇੱਕ ਪਾਸੇ ਜੀਵ ਹੱਤਿਆ ਹੁੰਦੀ, ਇੱਕ ਪਾਸੇ ਹੈ ਨਹੀਂ।
ਕੋਈ ਪੁੰਨ ਪਾਪ ਜੀਵ ਹੱਤਿਆ ਹੀ ਹੈ। ਇੱਕ ਪਾਸੇ ਕਹਿੰਦੇ ਨੇ ਜੀਵ ਮਰਦਾ ਨਹੀਂ, ਇੱਕ ਪਾਸੇ ਕਹਿੰਦੇ ਨੇ ਜੀਵ ਹੱਤਿਆ ਹੋ ਜਾਂਦੀ ਹੈ। ਇਹ ਜਿਹੜਾ ਹੈ ਨਾ ਉਲਝਾਵਾ, ਉਲਝਣ ਚੋਂ ਇਹ ਜੋ ਬਾਹਰ ਨਹੀਂ ਆ ਰਹੇ, ਭੰਵਰ ਹੈ, ਘੁੰਮਣ ਘੇਰੀ ਹੈ ਨਾ ਜਿਵੇਂ ਪਾਣੀ ਦੀ ਹੁੰਦੀ ਹੈ, ਇਹ ਜੋ ਬਾਹਰ ਨਹੀਂ ਆ ਰਹੇ, ਇਹਦੇ ਵਿੱਚ ਉਲਝ ਕੇ ਰਹੇ ਹੋਏ ਨੇ, ਇਹ ਭੰਵਰ 'ਚ ਫਸੇ ਹੋਏ।
ਥੋੜਾ ਵਾ।
ਜਿੱਦਣ ਪੁੰਨ ਪਾਪ ਦੇ ਵਿੱਚੋਂ ਨਿਕਲ ਗਏ ਇਹ, ਉਦਣ ਸਿੱਧੀ ਲਾਈਨ ਚੱਲ ਪਊਗੀ। ਪੁੰਨ ਪਾਪ ਦੀ ਲਾਈਨ ਇੱਕ ਚੀਜ਼ ਤੇ ਖੜੇ ਹੋ ਜਾਓ। ਜਾਂ ਤਾਂ ਕਹੋ ਵੀ ਅਸੀਂ ਪੁੰਨ ਪਾਪ ਕਰ ਸਕਦੇ ਹਾਂ, ਫਿਰ ਰੱਬ ਦੇ ਹੱਥ 'ਚ ਕੋਈ ਨਹੀਂ, ਨਾ ਕੋਈ ਰੱਬ ਹੈਗਾ, ਫਿਰ ਇਹ ਗੱਲ ਛੱਡ ਦੋ। ਫਿਰ ਤਾਂ ਉਹ ਲੋਕ ਚੰਗੇ ਨੇ ਜਿਹੜੇ ਰੱਬ ਨੂੰ ਮੰਨਦੇ ਹੀ ਨਹੀਂ। ਰੱਬ ਨੂੰ ਜਿਹੜੇ ਨਹੀਂ ਮੰਨਦੇ ਉਹ ਵੀ ਇਹਨਾਂ ਲੋਕਾਂ ਤੋਂ ਹੀ ਸਿੱਖਿਆ ਲੈ ਰਹੇ ਨੇ। ਇਹਨਾਂ ਦੇ ਪ੍ਰਚਾਰ ਨੂੰ ਗਰਾਊਂਡ ਬਣਾਇਆ ਉਹਨਾਂ ਨੇ, ਰੱਬ ਹੈ ਨਹੀਂ। ਕਿਉਂਕਿ ਇਹ ਦੋ ਪਾਸੇ ਨੇ ਖੜੇ, ਦੋ ਬੇੜੀਆਂ ਤੇ ਪੈਰ ਰੱਖਦੇ ਨੇ। ਦੋ ਬੇੜੀਆਂ ਤੇ ਪੈਰ ਰੱਖਣ ਵਾਲਾ ਡੁੱਬਦਾ ਹੁੰਦਾ ਹੀ ਹੈ। ਜਾਂ ਫਿਰ ਇਹ ਕਹਿਣ ਬਈ ਭਾਈ ਰੱਬ ਦੇ ਹੱਥ 'ਚ ਹੈ ਸਭ ਕੁਝ, ਸਾਡੇ ਹੱਥ 'ਚ ਕੁਝ ਨਹੀਂ। ਇੱਕ ਗੱਲ ਮੰਨਣ, ਦੋਏ ਗੱਲਾਂ ਜਾਂ ਮੰਨਦੇ ਆ, ਆਪਾ ਵਿਰੋਧੀ ਗੱਲਾਂ ਨੇ ਦੋਏ, ਆਪਾ ਵਿਰੋਧੀ ਗੱਲਾਂ ਨੇ, ਫਿਰ ਤਾਂ ਝਗੜਾ ਹੀ ਹੈ, ਫਿਰ ਝਗੜਾ। ਦੋ ਹੱਥਾਂ ਨਾਲ ਤਾੜੀ ਵੱਜਦੀ ਹੈ ਜਿਵੇਂ ਝਗੜਾ, ਇੱਕ ਹੱਥ ਐ ਜਾਂਦਾ, ਇੱਕ ਹੱਥ ਵਿਰੋਧੀ ਐ ਜਾਂਦਾ, ਬਸ ਵਿਚਾਲੇ ਰਹਿ ਜਾਂਦੀ ਹੈ ਗੱਲ ਉੱਥੇ। ਇਹ ਝਗੜਾ ਹੱਲ ਨਹੀਂ ਹੋ ਸਕਦਾ ਜਿੰਨਾ ਚਿਰ ਇੱਕ ਪਾਸੇ ਨਹੀਂ ਹੁੰਦੇ। Gurbani ਇੱਕ ਪਾਸੇ ਹੋ ਕੇ ਖੜ ਗਈ, ਇਹ ਜਨਤਾ ਕੇ ਬਸ ਕੁਛ ਨਹੀਂ, ਸਭ ਚੱਲੇ ਚਲਾਏ। ਸਮਝਿਆ ਨਹੀਂ? ਬਸ ਸੈਂਕੜੇ ਪੰਕਤੀਆਂ ਪਈਆਂ ਨੇ, ਪੜ੍ਹਦੇ ਹਾਂ ਸਿੱਖ ਅਸੀਂ, ਸਮਝਦੇ ਵੀ ਹਾਂ। ਜਿਹੜਾ ਕਰਮ ਹੈ ਨਾ, ਇਹ ਵਿਛੋੜਨ ਵਾਲੀ ਚੀਜ਼ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ। ਕਰਮ ਕੀ ਹੈ, ਕਿਰਤ ਕਰਮ ਕੀ ਹੈ? ਕਿਰਤ ਕਰਮ ਸਾਡੇ ਵੱਸ ਦੀ ਗੱਲ ਹੈ, ਕਰਮ ਸਾਡੇ ਵੱਸ ਦੀ ਗੱਲ ਨਹੀਂ ਹੈ। ਬਸ ਆਹ ਭੇਦ ਸੀ ਜਿਹੜਾ ਨਾ, ਇੱਥੋਂ ਅਸੀਂ ਮਿਸ ਕਰ ਗਏ। ਜੋ ਮਨ ਸੋਚਦਾ ਉਹ ਉਹਦਾ ਕਰਮ ਹੈ।
ਜੋ ਬੁੱਧ ਔਰ ਮਨ ਸੋਚਦੇ ਨੇ ਇਹ ਸਮਝਦੇ ਨੇ। ਜੇ ਤਾਂ ਸਮਝਦੇ ਨੇ ਉਹ ਤਾਂ ਸੁਕ੍ਰਿਤੀ ਹੈ, ਉਹ ਤਾਂ ਸਮਝਣ ਤਾਂ ਆਏ ਨੇ, ਫਿਰ ਤਾਂ ਸਟੂਡੈਂਟ ਨੇ, ਫਿਰ ਤਾਂ ਸਿੱਖ ਨੇ। ਜੇ ਸੋਚਦੇ ਨੇ ਫਿਰ ਇਹ ਮਨੁੱਖ ਨੇ। ਸੋਚਦਾ ਆਦਮੀ ਕਦ ਹੈ? ਜਦ ਆਪਣੇ ਅਨੁਸਾਰ ਜੋ ਹੋ ਰਿਹਾ ਉਹਦੇ 'ਚ ਕੋਈ ਸੰਸ਼ੋਧਨ ਕਰਨਾ ਚਾਹੁੰਦਾ ਤਾਂ ਸੋਚਦਾ,
ਆਪਣੀ ਪਲਾਨ ਅਨੁਸਾਰ।
ਆਪਣੇ ਕੁਝ ਪਲਾਨ ਅਨੁਸਾਰ ਸੰਸਾਰ ਨੂੰ ਚਲਾਉਣਾ ਚਾਹੁੰਦਾ। ਸੋਚਣ ਦੀ ਲੋੜ ਤਾਂ ਹੈ, ਸੋਚਣ ਦੀ ਲੋੜ ਹੀ ਨਹੀਂ ਇਹਨੂੰ। ਬੱਚਾ ਸੋਚਦਾ ਪੜ੍ਹਦਾ ਤਾਂ ਹੈ ਜੇ ਦੇਖਦਾ ਵੀ ਸਾਡੇ ਆਮਦਨ ਘੱਟ ਹੈ, ਮੇਰੇ ਡੈਡੀ ਨੂੰ ਇਹ ਕਰਨਾ ਚਾਹੀਦਾ ਹੈ, ਆਮਦਨ ਕਿੱਥੋਂ ਆਊਗੀ। ਸੋਚੇ ਤਾਂ ਉਹਦਾ ਕੁਝ ਨਹੀਂ ਹੋਣਾ, ਫਿਰ ਉਹ ਨੁਕਸਾਨ ਕਰਦਾ, ਚਿੰਤਾ ਹੋ ਜਾਂਦੀ ਹੈ ਉਹਨੂੰ, ਚਿੰਤਾ ਵੀ ਰਹੂਗੀ, ਚਿੰਤਾ ਤਾਂ ਹੈ ਉਹ ਪਿੱਛੇ, ਤਾਂ ਹੀ ਸੋਚਦਾ ਉਹ, ਤੇ ਉਧਰ ਉਹਦੇ ਧਿਆਨ ਨਹੀਂ ਦੇਣਾ ਪੜ੍ਹਾਈ 'ਚ, ਲਾਸ ਇਹ ਹੁੰਦਾ। ਜਿਹੜਾ ਅਸੀਂ ਸਾਰੀ ਉਮਰ, ਸਾਰਾ ਜੀਵਨ, ਸਾਰਾ ਟਾਈਮ Gurmat ਨੂੰ ਸਮਝਣ ਤੇ ਲਾਉਣਾ ਸੀ, ਉਹ ਲਾਤਾ ਸੀ ਹੋਰ ਪਾਸੇ,
ਸੋਚਣ ਤੇ ਲੱਗ
ਸੋਚਣ ਤੇ ਤਾਂ ਲਾਸ ਹੋ ਗਿਆ ਸਾਨੂੰ।
ਤੂੰ ਕਰਤ ਕਰਮ
ਔਰ ਸੋਚਦੇ ਹਾਂ ਅਸੀਂ ਹਨੇਰੇ 'ਚ,
ਨਹੀਂ ਕਰ
ਪਤਾ ਨਹੀਂ ਸਿਰੇ ਚੜੂ ਕੰਮ, ਪਤਾ ਨਹੀਂ ਨਹੀਂ ਚੜੂ। ਸੋਚ ਵੀ ਹਨੇਰੇ 'ਚ, ਹਨੇਰੇ ਦੀ ਦੌੜ ਹੈ। ਸੋਚ ਜਿਹੜੀ ਹੈ ਹਨੇਰੇ ਦੀ ਦੌੜ ਹੈ, ਕੋਠੇ ਦੀ ਦੌੜ ਜਿਵੇਂ ਕਹਿੰਦੇ ਨੇ, ਕੰਧ ਤੇ ਭੱਜਦੇ ਆ, ਕੰਧ ਕਿੰਨਾ ਗੁਜ਼ਰ ਹੈ। ਇਸ ਕਰਕੇ Gurbani ਨੇ ਇੱਕ ਫੈਸਲਾ ਕਰ ਲਿਆ, ਤੈਨੂੰ ਸੋਚਣ ਦੀ ਲੋੜ ਨਹੀਂ, ਸੋਚੇ ਸੋਚ ਨ ਹੋਵਈ। ਤੈਨੂੰ ਸੋਚਣ ਦੀ ਲੋੜ ਕੀ ਹੈ? ਸੋਚ ਸਭ ਤੋਂ ਪਹਿਲੀ ਪੰਕਤੀ ਹੈ
ਸਟਾਰਟ
ਔਰ ਸੋਚ ਬੰਦ ਕੀਤੀ ਹੈ। ਸਾਡੀ ਸੋਚ ਹੈ ਸਾਨੂੰ ਸਭ ਤੋਂ ਜ਼ਿਆਦਾ ਨੁਕਸਾਨ ਕਰਦੀ ਹੈ, ਬਸ ਇਹੀ ਪਾਪ ਹੈ।
ਇਹ ਪਾਪ ਹੈ।
ਪਾਪ ਆਪਣਾ ਨੁਕਸਾਨ ਕਰਦਾ ਹੁੰਦਾ, ਕਿਸੇ ਦਾ ਨਹੀਂ ਕਰਦਾ ਹੁੰਦਾ। ਇਹ ਵੀ ਇੱਕ ਹੋਰ ਗੱਲ ਹੈ। ਜਿਹੜਾ ਪਾਪ ਹੈ ਉਹ ਆਪਣਾ ਨੁਕਸਾਨ ਕਰਦਾ, ਕਿਸੇ ਦਾ ਨਹੀਂ ਕਰਦਾ ਹੁੰਦਾ। ਗੈਰ ਕਾਨੂੰਨੀ ਜੇ ਅਸੀਂ ਕੋਈ ਕੰਮ ਕਰਦੇ ਹਾਂ, ਉਹ 'ਚ ਨੁਕਸਾਨ ਸਾਡਾ, ਕਿਸੇ ਦਾ ਕੋਈ ਨਹੀਂ। ਇਹੀ ਪਾਪ ਹੈ। ਸੋਚਣਾ ਪਾਪ ਹੈ। ਚੰਗਾ ਸੋਚਣਾ ਜਾਂ ਮਾੜਾ ਸੋਚਣਾ ਦੋਏ ਪਾਪ ਨੇ। ਚੰਗਾ ਵੀ ਸੋਚਣਾ ਪਾਪ ਹੈ। ਜੇ ਤੁਸੀਂ ਸੋਚੋ ਵੀ ਲੋਕਾਂ ਦੇ ਭਲੇ ਖਾਤਰ ਸੋਚੀ, ਉਹ ਵੀ ਪਾਪ ਹੈ। ਕਿਉਂ? ਉੱਥੇ ਤੁਸੀਂ ਇਹ ਮੰਨ ਲਿਆ ਵੀ ਜਿਹੜਾ ਰੱਬ ਹੈ ਪਾਗਲ ਹੈ, ਉਹ ਨਹੀਂ ਚੰਗਾ ਕਰਦਾ, ਬਾਪ ਮੇਰਾ ਪਾਗਲ ਹੈ, ਇਹਦੀ ਅਕਲ ਘੱਟ ਹੈ, ਤਾਂ ਮੁੰਡਾ ਸੋਚਦਾ ਕਿ ਕੋਈ ਆਮਦਨ ਫਾਲਤੂ ਹੋਵੇ। ਕਮ ਸੇ ਕਮ ਬਾਪ ਤੇ ਸ਼ੱਕ ਤਾਂ ਹੋਗੀ ਨਾ, ਇਹ ਬਾਪ ਸਮਰੱਥ ਨਹੀਂ ਹੈ, ਉਹ ਇਹਨਾਂ ਕਿਉਂ ਕਰਦਾ, ਇਹਨਾਂ ਨੂੰ ਦੁੱਖ ਕਿਉਂ ਦਿੰਦਾ? ਜਦ ਕਿ Gurbani ਕਹਿੰਦੇ ਦੁੱਖ ਦਾਰੂ।
ਸੁਖ ਰੋਗ ਪਿਆ। ਬਾਪ ਤਾਂ ਕਹਿੰਦਾ ਜੇ ਮੁੰਡੇ ਨੂੰ ਜ਼ਿਆਦਾ ਪੈਸੇ ਦੇ ਤੇ ਵਿਗੜ ਜੂਗਾ, ਉਲਟੀ ਸੰਗਤ ਚ ਪੈ ਜੂਗਾ, ਤਾਂ ਨਹੀਂ ਦਿੰਦਾ, ਤਾਂ ਨਹੀਂ ਦੱਸਦਾ ਉਹਨੂੰ ਵੀ ਮੇਰੇ ਕੋਲ ਜ਼ਿਆਦਾ ਹੈਗੇ ਨੇ, ਇਹ ਤਾਂ ਵਿਗੜ ਜੂਗਾ। ਵਿਗਾੜਨ ਤੇ ਨਾ ਵਿਗੜ ਜਵੇ, ਇਸ ਕਰਕੇ ਨਹੀਂ ਦਿੰਦਾ ਉਹ ਜ਼ਿਆਦਾ। ਇਹ ਨਹੀਂ ਸੋਚਦਾ। Gurbani ਨੇ ਜਿਹੜੀ ਸੋਚ ਦਿੱਤੀ ਹੈ, ਸਮਝ ਦਿੱਤੀ ਹੈ ਸਾਨੂੰ, ਉਹ ਸਾਡੀ ਸੋਚ ਤੋਂ ਉਲਟਾ ਹੈ ਸਾਰੀ। ਸਾਡੀ Gurbani ਦੀ ਸੋਚ ਤੋਂ ਉਲਟਾ, ਸੰਸਾਰ ਦੀ ਸੋਚ ਹੈ ਸਾਡੇ ਕੋਲ। ਸਾਨੂੰ ਜੋ ਮਿਲੀ ਹੈ ਸੋਚ, ਸੰਸਾਰੀ ਸੋਚ ਮਿਲੀ ਹੈ।
ਸੰਸਾਰੀ
ਤੇ ਭਗਤਾਂ ਦੀ ਸੋਚ ਉਲਟੀ ਹੁੰਦੀ ਹੈ, ਭਗਤਾਂ ਤੇ ਸੰਸਾਰੀਆਂ ਜੋੜ ਕੇ ਦੇਣਾ ਹੈ। ਹਾਂਜੀ,
ਬਸ
ਕਤ ਝੱਕ ਝੱਖ ਔਰਨ ਸਮਝਾਵਾ।
ਕਿਉਂ ਕਹਿੰਦੇ ਝੱਖ ਮਾਰ ਕੇ ਹੋਰਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ? ਝੱਖ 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 ਮਾਰ ਕੇ
ਚੱਕ ਮਾਰ
ਹੋਰਾਂ ਨੂੰ ਕੀ ਸਮਝਾਉਂਦੇ ਹੋ ਤੁਸੀਂ? ਝਗੜ ਕੀ ਉਹ ਝਗੜਾ ਹੀ ਪਾਵਾ। ਤੁਸੀਂ ਤਾਂ ਝਗੜਾ ਹੈ, ਝੱਖ ਮਾਰਨਾ ਤਾਂ ਪੈਂਦਾ ਅੰਦਰ ਤੁਹਾਡੇ ਝਗੜਾ। ਝਗੜਾ ਕੀ ਹੈ? ਇੱਕ ਪਾਸੇ ਕਹਿੰਦੇ ਹੋ ਪਰਮਾਤਮਾ ਸਭ ਕੁਝ ਕਰਦਾ, ਇੱਕ ਪਾਸੇ ਕਹਿੰਦੇ ਹੋ ਆਦਮੀ ਕਰਦਾ, ਝਗੜਾ।
ਇਹ ਜਗ੍ਹਾ
ਇਹ ਗੱਲ ਦਾ ਝਗੜਾ ਪਹਿਲਾਂ ਮੁਕਾ ਲਓ। ਇਹ ਝਗੜਾ ਮੁਕਾਓ ਵੀ ਦੋਹਾਂ ਚੋਂ ਕਰਦਾ ਕੌਣ ਹੈ। ਇਹ ਆਪਣੇ ਅੰਦਰਲਾ ਝਗੜਾ ਤਾਂ ਮੁਕਾ ਲਓ, ਇੱਕ ਫੈਸਲਾ ਕਰ ਲਓ ਵੀ ਕਰਦਾ ਕੌਣ। ਇਹਨਾਂ ਨੂੰ ਦੋਏ ਗੱਲਾਂ ਦੱਸੀ ਜਾਂਦੇ, ਉਹਨਾਂ ਦੇ ਅੰਦਰ ਵੀ ਝਗੜਾ ਪੈਦਾ ਕਰਤਾ ਵਿਚਾਰਿਆਂ ਦੇ, ਦੁਬਿਧਾ ਪੈਦਾ ਕਰਤੀ। ਆਪ ਪਹਿਲਾਂ ਵਿਚਾਰੋ, ਡਿਸੀਜਨ ਕਰ ਲਓ, ਫਿਰ ਇੱਕ ਗੱਲ ਦੱਸੋ ਇਹਨਾਂ ਨੂੰ, ਦੱਸ ਦਿਓ ਕੋਈ ਗੱਲ ਇੱਕ ਦੱਸੋ, ਦੱਸ ਦਿਓ ਕੋਈ। ਤੁਸੀਂ ਤਾਂ ਦੋ ਗੱਲਾਂ ਦੱਸੀ ਜਾਂਦੇ ਹੋ। ਆਪਾ ਵਿਰੋਧੀ, ਆਪਾ ਵਿਰੋਧੀ ਅਰਥਾਂ ਦਾ ਕਾਰਨ ਸਿਰਫ ਪਾਪ ਔਰ ਪੁੰਨ ਅਸੀਂ ਮੰਨਦੇ ਹਾਂ, ਜਿਹਨੂੰ ਕੋਈ Gurbani ਨਹੀਂ ਮੰਨਦੀ। ਜਿਹੜਾ ਪਾਪ ਪੁੰਨ ਹੈ ਉਹ ਸਾਨੂੰ ਸਮਝ ਨਹੀਂ ਆਇਆ, ਸਾਡਾ ਸੋਚਣਾ ਹੀ ਪਾਪ ਹੈ।
ਮੰਨਣਾ ਪੁੰਨ Guru ਮੰਨਣਾ
Gurbani, ਹਾਂ, Gurbani ਨੂੰ ਮੰਨਣਾ ਜਿਹੜਾ ਹੈਗਾ, ਹੁਕਮ 'ਚ ਰਹਿਣਾ ਪੁੰਨ ਹੈ,
ਇਹੀ ਪੁੰਨ। ਹਾਂ, ਇਹ ਕਹਿ ਉਹੀ Guru ਦੇ ਹੁਕਮ 'ਚ ਰਹਿਣਾ ਪੁੰਨ।
ਹੁਕਮ ਦੇ ਵਿੱਚ ਰਹਿਣਾ ਪੁੰਨ ਹੈ। ਜੋ ਹੋ ਰਿਹਾ, ਜੋ ਕੁਝ ਕਰੇ ਸੋ ਭਲਾ ਕਰ ਮਾਨੀਏ, ਜੋ ਉਹਨੇ ਕਰ ਦਿੱਤਾ ਹੋ ਗਿਆ, ਉਹਨੂੰ ਆਪਣਾ ਭਲਾ ਮੰਨ ਕੇ ਅੰਦਰੋਂ, ਜ਼ਬਰਦਸਤੀ ਨਹੀਂ ਵੀ ਅੰਦਰੋਂ ਤਾਂ ਅਸੀਂ ਮੰਨੀਏ ਮੋਰੇ ਕੀਤਾ, ਜ਼ਾਹਰ ਕਰੀਏ ਵੀ ਨਹੀਂ ਨਹੀਂ ਚਲੋ ਯਾਰ ਹੁਣ ਵੀ ਹਿਕਮਤ ਹੁਕਮ
ਅੰਦਰ ਮੰਨ ਭਾਈ
ਅੰਦਰ ਉਹ ਜਿਹੜੀ ਹੈ ਨਾ ਕੁੰਡੀ ਪਾਪ ਦੀ, ਉਹ ਨਾ ਰੱਖੀਏ ਵੀ ਉੱਤੋਂ ਉੱਤੋਂ ਦਾ ਅਸੀਂ ਮੰਨਦੇ ਹਾਂ ਚੰਗਾ, ਅੰਦਰੋਂ ਮੰਨਦੇ ਬੁਰਾ, ਚੰਗਾ ਹੀ ਹੈ ਉਹ।
ਅੰਦਰ ਇੱਕ ਮੰਨ ਬਸ।
ਬਸ।